ਹਾਂਜੀ ਦੋਸਤੋ, ਪੰਜਾਬ ਤੇ ਹਿਮਾਚਲ ਉਤਰਾਖੰਡ ਦੇ ਰੌਲੇ ਗੋਲੇ ਵਿੱਚ ਆਪਾਂ ਵੀ ਸੋਚਿਆ ਕਿ ਚਲੋ ਦੇਖ ਕੇ ਆਉਂਦੇ ਕੀ ਮਾਹੌਲ ਆ ਉਤਰਾਖੰਡ mussoorie ਦਾ, ਅਤੇ ਆਪਾਂ ਪਹੁੰਚ ਗਏ mussoorie. ਅਤੇ ਉੱਥੇ ਸੁਬਾਹ ਦਾ ਨਜ਼ਾਰਾ ਬਹੁਤ ਦਿਲਕਸ਼ ਨਜ਼ਾਰਾ ਸੀਗਾ। ਮਾਲ ਰੋਡ ਤੋਂ ਸਿਰਫ ਦੋ ਕਿਲੋਮੀਟਰ 'ਤੇ ਨਾਲ ਹੀ ਇੱਕ ਪੈਂਦਾ ਮਸ਼ਹੂਰ ਕੰਪਨੀ ਗਾਰਡਨ, ਜਿੱਥੇ ਕਿ ਫੁੱਲਾਂ ਦੀ ਤਰ੍ਹਾਂ ਤਰ੍ਹਾਂ ਦੀ ਵਰਾਇਟੀ ਹੈ। ਅਤੇ ਆਪਾਂ ਨਿਕਲ ਗਏ ਕੰਪਨੀ ਗਾਰਡਨ ਘੁੰਮਣ ਅਤੇ ਦੇਖਣ ਕਿ ਪੰਜਾਬੀ ਬੰਦੇ ਨਾਲ ਉੱਥੇ ਦੇ ਲੋਕਾਂ ਦਾ ਕੀ ਵਿਹਾਰ ਹੈ। ਅਤੇ ਆਪਾਂ ਗੱਡੀ ਡਰਾਈਵ ਕਰਕੇ ਡੇਢ ਕਿਲੋਮੀਟਰ ਜਿੱਥੇ ਸਟੇਅ ਸੀਗਾ ਉੱਥੇ ਪਹੁੰਚੇ ਔਰ ਰਾਹ ਦੇ ਖੂਬਸੂਰਤ ਨਜ਼ਾਰੇ ਦੇਖਦੇ ਹੋਏ ਪਹੁੰਚ ਗਏ ਕੰਪਨੀ ਗਾਰਡਨ। ਪਰ ਇਹਨਾਂ ਦਿਨਾਂ 'ਚ ਰਸ਼ ਬਹੁਤ ਜ਼ਿਆਦਾ ਹੈ ਅਤੇ ਕੰਪਨੀ ਗਾਰਡਨ ਤੋਂ ਪੰਜ ਸੌ ਮੀਟਰ ਦੂਰ ਲਾ ਕੇ ਗੱਡੀ ਸਾਨੂੰ ਪੈਦਲ ਹੀ ਤੁਰਨਾ ਪਿਆ। ਪੈਦਲ ਜਾਂਦੇ ਹੋਏ ਖੂਬਸੂਰਤ ਨਜ਼ਾਰਾ ਦੇਖਿਆ ਅਤੇ ਪੰਜਾਹ ਰੁਪਏ ਦੀ ਇੱਕ ਬੰਦੇ ਦੀ ਟਿਕਟ ਲੱਗਦੀ ਹੈ। ਕੰਪਨੀ ਗਾਰਡਨ ਐਂਟਰ ਕਰਦੇ ਹੀ ਤੁਹਾਨੂੰ ਖੂਬਸੂਰਤ ਫੁੱਲ ਦੀਆਂ ਤਰ੍ਹਾਂ ਤਰ੍ਹਾਂ ਦੀ ਵਰਾਇਟੀਆਂ ਦੇਖਣ ਨੂੰ ਮਿਲਣਗੀਆਂ ਅਤੇ ਬਹੁਤ ਦਿਲਕਸ਼ ਨਜ਼ਾਰੇ ਨੇ। ਅਤੇ ਬੱਚਿਆਂ ਦੇ ਲਈ ਵਾਟਰ ਪਾਰਕ ਵਗੈਰਾ, ਝੂਲੇ, ਬਹੁਤ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਅਤੇ ਇਸ ਤੋਂ ਬਾਅਦ ਰਾਤ ਦਾ ਪਲੈਨ ਬਣਿਆ ਮਾਲ ਰੋਡ ਘੁੰਮ ਕੇ ਆਉਣ ਦਾ। ਨੀਚੇ ਜੋ ਇਹ ਤਾਰਿਆਂ ਦੀ ਤਰ੍ਹਾਂ ਦਿਖ ਰਿਹਾ, ਇਹ Dehradun ਹੈ। mussoorie ਤੋਂ Dehradun ਦਾ ਖੂਬਸੂਰਤ ਨਜ਼ਾਰਾ। ਅਤੇ ਅਗਲੇ ਦਿਨ ਦਾ ਪਲੈਨ ਬਣਾਇਆ ਕਿ ਜਿੱਥੇ ਇੱਕ ਮਸ਼ਹੂਰ ਵਾਟਰਫਾਲ ਹੈ, ਕੈਂਪਟੀ ਵਾਟਰਫਾਲ, ਇੱਥੇ ਵੀ ਲਗਭਗ ਸਤਾਰਾਂ ਕਿਲੋਮੀਟਰ mussoorie ਤੋਂ ਹੈ, ਇੱਥੇ ਵੀ ਦੇਖਣਾ ਜ਼ਰੂਰ ਬਣਦਾ ਹੈ। ਔਰ ਸਾਥੀਓ, ਮੈਂ ਰੀਅਲ ਐਕਸਪੀਰੀਅੰਸ ਦੱਸਦਾ ਦਸ ਬਾਰਾਂ ਸਾਲ ਦਾ। ਮੈਨੂੰ ਉਤਰਾਖੰਡ, ਹਿਮਾਚਲ, ਹਿਮਾ- ਮਹਾਰਾਸ਼ਟਰ, ਯੂਪੀ, ਬਿਹਾਰ ਜਾਂਦਿਆਂ ਨੂੰ, ਗੁਜਰਾਤ ਜਾਂਦਿਆਂ ਨੂੰ ਮੇਰਾ ਕਦੇ ਮਾੜਾ ਐਕਸਪੀਰੀਅੰਸ ਨਹੀਂ ਰਿਹਾ ਲੋਕਾਂ ਨਾਲ। ਬਹੁਤ ਚੰਗੇ ਲੋਕ ਨੇ। ਹਾਂ, ਕੁਛ ਬੰਦੇ ਗਲਤ ਜ਼ਰੂਰ ਹੋ ਸਕਦੇ, ਪਰ ਸਾਰੀ ਕੌਮ ਨਹੀਂ।